ਸਤਨਾਮ ਸਿੰਘ ਜੀ। ਇਹ ਵੀਰ ਜੀ, ਇਹ ਇੱਕ ਇਹਨਾਂ ਦਾ ਬ੍ਰਦਰ ਹੀ ਵੱਡਾ, ਉਹ ਵੀ ਚੱਲ ਵਸਿਆ ਦੁਨੀਆ ਤੋਂ, ਤੇ ਫਾਦਰ ਸਾਹਿਬ ਇਹਦੇ ਉਹ ਵੀ ਚੱਲ ਵਸੇ ਆ, ਤੇ ਇੱਕ ਇਹ ਵੀ ਚੱਲ ਵਸਿਆ ਜੀ। ਤੇ ਹੁਣ ਮਾਂ ਬੁੱਢੀ ਰਹਿ ਗਈ ਵਿਚਾਰੀ, ਤੇ ਬੱਚੇ ਆ, ਇੱਕ ਢਾਈਆਂ ਸਾਲਾਂ ਦਾ ਹੈ ਮੁੰਡਾ ਤੇ ਕੁੜੀ ਸਾਢੇ ਕੁ ਤਿੰਨਾਂ ਸਾਲਾਂ ਦੀ ਆ। ਤੇ ਬਸ ਪ- ਕਮਾਈ ਵਾਲਾ ਬੰਦਾ ਕੋਈ ਨਹੀਂ ਰਹਿ ਗਿਆ ਜੀ। ਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹ ਨਸ਼ੇ 'ਤੇ ਥੋੜ੍ਹੀ ਬਹੁਤੀ ਠੱਲ ਪਾਈ ਜਾਵੇ, ਕਿ ਹੁਣ ਅੱਜ ਨੌਜਵਾਨ ਵੇਖ ਲਓ ਤੁਹਾਡੇ ਸਾਹਮਣੇ ਨਸ਼ੇ ਦੀ ਬਲੀ ਚੜ੍ਹ ਗਿਆ ਬੰਦਾ। ਤੇ ਇਹਨਾਂ ਦਾ ਹੁਣ ਕੋਈ ਦੇਖ ਰੇਖ ਵਾਲਾ ਕੋਈ ਬੰਦਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਹੈ ਕੋਈ ਕਿਸੇ ਦਾ ਕੌਣ ਬਣਦਾ। ਮੇਰਾ ਜੀ ਬ੍ਰਦਰ ਲੱਗਦਾ, ਚਾਚੇ ਦਾ ਤਾਏ ਦਾ ਮੁੰਡਾ ਜੀ। ਨਹੀਂ ਵੀਰ ਜੀ, ਕਿ ਇਹਨਾਂ ਨੂੰ ਮੈਸੇਜ ਦਿੱਤਾ ਸਾਨੂੰ ਜੀ ਵੀ ਇੱਦਾਂ ਵੀ ਮਤਲਬ ਕਿ ਉੱਥੇ ਪਿਆ ਆ, ਤੇ ਅਸੀਂ ਜਾ ਕੇ ਜਦੋਂ ਵੇਖਿਆ ਜੀ ਤੇ ਫਿਰ ਲੈ ਕੇ ਆਏ ਘਰੇ, ਤੇ ਉਸ ਧਾਰ ਤੋਂ ਫਿਰ ਸਾਨੂੰ ਪਤਾ ਲੱਗਾ ਕਿ ਇਹ ਗੱਲ ਬਣੀ ਹੈ।
ਤੇ ਬਿਲ
ਮੰਗ ਇਹੀ ਆ ਕਿ ਸਰਕਾਰਾਂ ਨੂੰ ਚਾਹੀਦਾ ਜੀ ਥੋੜ੍ਹੀ ਬਹੁਤੀ ਨਸ਼ੇ 'ਤੇ ਠੱਲ ਪਾਈ ਜਾਵੇ, ਜਿਹੜੇ ਨੌਜਵਾਨ ਆਉਣ ਵਾਲੇ ਨਸ਼ੇ ਦੇ ਅਧੀਨ ਨਾ ਹੋਣ।
ਬਿਲਕੁਲ
ਇਹ ਚੀਜ਼ ਦਾ ਸਰਕਾਰਾਂ ਨੂੰ ਚਾਹੀਦਾ ਵੀ ਨਸ਼ੇ 'ਤੇ ਠੱਲ ਪਾਈ ਜਾਵੇ, ਨਹੀਂ ਤੇ ਫਿਰ ਇੱਦਾਂ ਜਿਵੇਂ ਤੇ ਫਿਰ ਮੱਚਦੇ ਰਹਿਣੇ ਆ ਜੀ।
ਬਿਲਕੁਲ। ਹਾਂ ਜੀ, ਆਪਣਾ ਕੀ ਗੱਲ ਬਣੀ, ਕੀ ਲੱਗਦੇ ਸੀ ਵੀਰ ਆਪਣੇ?
ਜਗਜੀਤ ਸਿੰਘ। ਮੇਰੇ ਤਾਏ ਦੇ ਬੇਟਾ ਜੀ।
ਤੇ ਕੀ ਗੱਲ ਬਣੀ ਜੀ ਜਿਹੜੀ?
ਇਹਨਾਂ ਦੇ ਨਾਲ ਜੀ ਨਸ਼ੇ ਦੇ ਓਵਰਡੋਜ਼ ਕਾਰਨ ਹੀ ਮੌਤ ਹੋ ਗਈ।
ਕਿੰਨੀ ਉਮਰ ਸੀ?
ਅਠਾਈ ਸਾਲ ਜੀ।
ਬੱਚੇ ਕਿੰਨੇ ਆ?
ਬੱਚੇ ਦੋ ਜੀ।
ਉਹ ਮੜੇ ਕੀ ਮੰਗ ਕਰਦੇ ਜੀ ਹੁਣ?
ਇਹ ਜੀ ਸਰਕਾਰ ਨੂੰ ਮੰਗ ਕਰਦੇ ਆ ਕਿ ਨਸ਼ਾ ਇਸ ਤਰ੍ਹਾਂ ਬੰਦ ਹੋ ਜੇ, ਮੁੰਡੇ ਮਰ ਰਹੇ ਆ।
ਤੇ ਇੱਕ ਬ੍ਰਦਰ ਦੱਸਦੇ ਪਹਿਲੋਂ ਵੀ ਵਿਚਾਰਿਆਂ ਦਾ।
ਉਹਨਾਂ ਦਾ ਵੀ ਨਸ਼ੇ ਦੀ ਓਵਰਡੋਜ਼ ਕਾਰਨ ਹੀ ਮੌਤ ਹੋਈ ਜੀ।
ਅੰਗਰੇਜ਼ ਸਿੰਘ ਨਾਂ ਹੁੰਦਾ।
ਤੇ ਕੀ ਗੱਲ ਬਣੀ, ਕੀ ਲੱਗਦੇ ਸੀ ਆਪਣੇ?
ਇਹ ਵੀ ਜੀ ਆਪਣੇ ਮਹੱਲੇ ਦੇ ਵਿੱਚ ਚਾਚਾ ਜੀ ਦੇ ਲੜਕੇ ਹੀ ਆਪਣੇ।
ਭਰਾ ਹੀ ਸੀ ਕਿ?
ਹਾਂਜੀ ਹਾਂਜੀ, ਆਹ ਭਰਾ ਹੀ ਲਾ ਲਓ ਤੁਸੀਂ। ਇਹ ਨਾ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਆ। ਇਹ ਨਸ਼ੇ ਦੀ ਪੀੜ ਵਿੱਚ ਚੜਿਆ ਪੰਜਾਬ, ਬਹੁਤ ਮਾੜੀ ਗੱਲ ਆ। ਇੱਕ ਗੱਲ ਵਾ ਵੀ ਗਰਾਊਂਡ ਦੇ ਵਿੱਚ ਖੇਡਣ ਲਈ ਜਾਂਦੇ ਆ ਤੇ ਪਹਿਲੀ ਵਾਰ ਇਹ ਸੁਣਿਆ ਵਾ ਵੀ ਉੱਥੇ ਟੀਕੇ ਲਾ ਕੇ ਮੁੰਡੇ ਮਰਨ ਦੇ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਚੀਜ਼ਾਂ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ। ਫੁੱਲ ਅਸੀਂ ਵਿਰੋਧ ਕਰਦੇ ਇਹ ਗੱਲੋਂ ਸਰਕਾਰ ਦਾ। ਸਰਕਾਰ ਨੂੰ ਚਾਹੀਦੀ ਆ ਵੀ ਗਰਾਊਂਡ ਦੇ ਵਿੱਚ ਜ਼ਿਆਦਾ ਨਹੀਂ ਤੇ ਮੁੰਡੇ ਪੜ੍ਹਨੇ ਚਾਹੀਦੇ, ਚਲੋ ਕੋਈ ਖੇਡਾਂ ਮੱਲਾਂ ਦੇ ਵਿੱਚ ਨਾ ਬੜਾ ਸਭਰਾ ਦਾ, ਪਰ ਇਹ ਗੱਲੋਂ ਨਸ਼ੇ ਦੀ ਪੀੜਤ ਬਹੁਤ ਜ਼ਿਆਦਾ ਕੰਮ ਗਲਤ ਹੋ ਰਿਹਾ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਦੀ ਜਿੰਨੀ ਵੀ ਹੋ ਸਕੇ ਚਲੋ ਥੋੜ੍ਹੀ ਤੋਂ ਥੋੜ੍ਹੀ ਬਹੁਤੀ ਚੋਂ ਮਦਦ ਕੀਤੀ ਜਾਵੇ ਇਹਨਾਂ ਦੀ।
ਬਿਲਕੁਲ ਜੀ। ਕਿੰਨੇ ਪਰਿਵਾਰ ਦੇ ਜੀ ਆ ਘਰ 'ਚ?
ਇਹ ਸਿਰਫ ਹੁਣ ਇਕੱਲਾ ਹੀ ਮੁੰਡਾ ਵਾ ਤੇ ਇਹ ਵੀ ਇਹਦੀ ਵੀ ਡੈਥ ਹੋ ਗਈ। ਪਰਿਵਾਰ ਦੇ ਵਿੱਚ ਹੁਣ ਕਮਾਉਣ ਵਾਲਾ ਕੋਈ ਨਹੀਂ ਇਸ ਵਕਤ ਇਹਨਾਂ ਦੇ।
ਮਾਤਾ ਹੀ ਆ।
ਮਾਤਾ ਹੀ ਆ ਇਕੱਲੇ, ਬਜ਼ੁਰਗ, ਉਹ ਵੀ ਕਿਤੇ ਜਾ ਨਹੀਂ ਸਕਦੇ। ਤੇ ਪਿੰਡ ਦੀ ਪੰਚਾਇਤ ਨੂੰ ਵੀ ਤੇ ਚਲੋ ਸਰਕਾਰ ਨੂੰ ਵੀ ਬੇਨਤੀ ਆ ਵੀ ਜਿੰਨਾ ਵੀ ਚਲੋ ਹੋ ਸਕੇ ਇਹਨਾਂ ਦੀ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ।